ਇਹਨਾਂ ਦੀ ਕੁਆਲਿਟੀ ਬਹੁਤ ਅੱਛੀ ਹੈ, ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆ। ਔਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ, ਇਹਨਾਂ ਦੀ ਸ਼ਾਪ ਤੇ ਆਓ ਔਰ ਬੀਕਾਨੇਰ ਦੀ ਸ਼ਾਪ ਤੇ ਆ ਕੇ ਇਹਨਾਂ ਤੋਂ ਹੀ ਮਿਠਾਈ ਲਵੋ।
ਹੁਣ ਮਿਸ਼ਠਾਨ ਭੰਡਾਰ ਬੀਕਾਨੇਰ ਵਾਲਿਆਂ ਦੀ ਮਠਿਆਈ ਦਾ ਟੇਸਟ ਅਲੱਗ ਹੀ ਹੈ। ਇੱਕ ਵਾਰ ਟੇਸਟ ਤੁਸੀਂ ਕਰੋਗੇ ਤਾਂ ਤੁਸੀਂ ਆਟੋਮੈਟਿਕਲੀ ਦੁਬਾਰਾ ਆਓਗੇ ਜੀ।
ਲੋਕਾਂ ਦਾ ਕੰਮ ਹੀ ਹੈ ਬੋਲਣਾ, ਲੋਕਾਂ ਨੂੰ ਛੱਡੋ, ਤੁਸੀਂ ਇਹਨਾਂ ਦੀ ਟਰਾਈ ਕਰੋ ਆ ਕੇ। ਔਰ ਇਹਨਾਂ ਦੀ ਸੁਪਰ ਕੁਆਲਿਟੀ ਹੈ, ਕੋਈ ਉਲਾਂਭਾ ਨਹੀਂ ਹੈਗਾ ਇਹਨਾਂ ਦੀ ਸ਼ਾਪ ਤੇ ਅੱਗੇ।
ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ bikaner mishthan Bhandar ਦੇ ਵਿੱਚ, ਜੋ ਕਿ ਹਾਜੀਪੁਰ ਚੌਂਕ, ਸ਼ਿਵਜੀ ਮਹਾਰਾਜ ਦੀ ਮੂਰਤੀ ਦੇ ਬਿਲਕੁਲ ਸਾਹਮਣੇ, ਜੀਟੀ ਰੋਡ ਦਸੂਹਾ ਵਿਖੇ ਸਥਿਤ ਹੈ। ਸੋ ਦੋਸਤੋ, bikaner mishthan Bhandar ਦੇ ਵੱਲੋਂ ਰੱਖੜੀ ਤੇ ਜਨਮਅਸ਼ਟਮੀ ਦੇ ਮੌਕੇ ਤੇ ਮਠਿਆਈਆਂ ਦੀ ਕੁਆਂਟੀਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਜੋ ਕਿ ਦੇਸੀ ਘੀ ਦੇ ਨਾਲ ਬਣੀਆਂ ਹੋਈਆਂ ਹੈ। ਜੋ ਵੀ ਭੈਣਾਂ ਆਪਣੇ ਭਰਾਵਾਂ ਦੇ ਲਈ ਦੇਸੀ ਘੀ ਨਾਲ ਬਣੀਆਂ ਮਠਿਆਈਆਂ ਲੈਣਾ ਚਾਹੁੰਦੀਆਂ ਨੇ ਤੇ ਜਲਦੀ ਹੀ ਵਿਜ਼ਿਟ ਕਰਨ bikaner mishthan Bhandar dasuya ਵਿਖੇ। bikaner mishthan Bhandar ਤੇ ਮਠਿਆਈਆਂ ਦੇ ਆਰਡਰ ਵੀ ਬੁੱਕ ਕੀਤੇ ਜਾਂਦੇ ਨੇ। ਅਗਰ ਤੁਹਾਡੇ ਘਰ ਦੇ ਵਿੱਚ ਵਿਆਹ ਸ਼ਾਦੀ, ring ceremony, birthday party, kitty party ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਹੈ ਤਾਂ ਤੇ ਇਸ ਦੇ ਰਿਗਾਰਡਿੰਗ ਤੁਹਾਨੂੰ ਸ਼ੁੱਧ ਦੇਸੀ ਘਿਓ ਦੀ ਬਣੀਆਂ ਮਠਿਆਈਆਂ ਦੀ ਲੋੜ ਹੈ ਤਾਂ ਆਰਡਰ ਦੇਣ ਦੇ ਲਈ ਸਕਰੀਨ ਤੇ ਵੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ burger, ਟਿੱਕੀ, ਸਮੋਸਾ, golgappe, ਰਾਜ kachori, dhokala ਆਦਿ fast food ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ bikaner mishthan Bhandar, ਜੋ ਕਿ ਹਾਜੀਪੁਰ ਚੌਂਕ, ਸ਼ਿਵਜੀ ਮਹਾਰਾਜ ਮੂਰਤੀ ਦੇ ਬਿਲਕੁਲ ਸਾਹਮਣੇ, ਜੀਟੀ ਰੋਡ ਦਸੂਹਾ ਵਿਖੇ ਸਥਿਤ ਹੈ। ਮੈਂ ਖਾਸ ਗੱਲ ਦੱਸਣਾ ਚਾਹਾਂਗੀ, bikaner mishthan Bhandar ਤੇ ਅਲੱਗ-ਅਲੱਗ ਵੈਰਾਈਟੀ ਦਾ ਨਮਕੀਨ ਤਿਆਰ ਕੀਤਾ ਜਾਂਦਾ ਹੈ, ਜੋ ਕਿ ਖੁਦ ਆਪ ਤਿਆਰ ਕਰਦੇ ਨੇ ਸਾਫ਼ ਸੁਥਰੇ ਢੰਗ ਦੇ ਨਾਲ। ਸੋ ਅਗਰ ਤੁਸੀਂ ਮਠਿਆਈਆਂ ਤੇ fast food ਦੇ ਨਾਲ ਨਮਕੀਨ ਵੀ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ bikaner mishthan Bhandar, ਜੋ ਕਿ ਹਾਜੀਪੁਰ ਚੌਂਕ, ਸ਼ਿਵਜੀ ਮਹਾਰਾਜ ਦੀ ਮੂਰਤੀ ਦੇ ਬਿਲਕੁਲ ਸਾਹਮਣੇ, ਜੀਟੀ ਰੋਡ ਦਸੂਹਾ ਵਿਖੇ ਸਥਿਤ ਹੈ। ਰੱਖੜੀ ਤੇ ਜਨਮਅਸ਼ਟਮੀ ਦੇ ਤਿਉਹਾਰ ਤੇ bikaner mishthan Bhandar ਦੇ ਵੱਲੋਂ ਪੈਕਡ ਗਿਫਟ ਆਈਟਮਸ ਤਿਆਰ ਕੀਤੇ ਗਏ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਦੇ ਵਿੱਚ ਗਿਫਟ ਆਈਟਮ ਰੈਡੀ ਕੀਤੇ ਪਏ ਨੇ। ਸੋ ਅਗਰ ਤੁਸੀਂ ਆਪਣੀ ਕਿਸੇ ਵੀ ਫੈਮਿਲੀ ਨੂੰ, ਫਰੈਂਡਸ ਨੂੰ, ਰਿਸ਼ਤੇਦਾਰਾਂ ਨੂੰ ਪੈਕਡ ਗਿਫਟ ਆਈਟਮ ਦੇਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ bikaner mishthan Bhandar dasuya ਵਿਖੇ। ਜੇਕਰ ਤੁਸੀਂ bikaner mishthan Bhandar ਦੀ ਸਪੈਸ਼ਲ ਰਾਜ kachori, ਬ੍ਰੈਡ ਪਕੌੜਾ, ਸਮੋਸਾ, ਮਾਲਪੂੜੇ, rasmalai ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ bikaner mishthan Bhandar, ਜੋ ਕਿ ਹਾਜੀਪੁਰ ਚੌਂਕ, ਸ਼ਿਵਜੀ ਮਹਾਰਾਜ ਦੀ ਮੂਰਤੀ ਦੇ ਬਿਲਕੁਲ ਸਾਹਮਣੇ, ਜੀਟੀ ਰੋਡ ਦਸੂਹਾ ਵਿਖੇ ਸਥਿਤ ਹੈ। bikaner mishthan Bhandar ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਮ, ਤੁਸੀਂ bikaner mishthan Bhandar ਤੋਂ ਮਠਿਆਈ ਖਰੀਦੀ ਹੈ, ਕਿਹੋ ਜਿਹੀ ਕੁਆਲਿਟੀ ਹੈ ਤੇ ਕਿਹੋ ਜਿਹਾ ਟੇਸਟ ਹੈ?
ਇਹਨਾਂ ਦੀ ਕੁਆਲਿਟੀ ਬਹੁਤ ਅੱਛੀ ਹੈ, ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆ।
ਔਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ, ਇਹਨਾਂ ਦੀ ਸ਼ਾਪ ਤੇ ਆਓ ਔਰ ਬੀਕਾਨੇਰ ਦੀ ਸ਼ਾਪ ਤੇ ਆ ਕੇ ਇਹਨਾਂ ਤੋਂ ਹੀ ਮਿਠਾਈ ਲਵੋ।
ਮੈਮ, ਕੁਝ ਲੋਕ ਆ ਜਿਹੜੇ ਬੈਡ ਕਮੈਂਟ ਕਰਦੇ ਪਏ ਆ ਇਹਨਾਂ ਦੀ ਕੁਆਲਿਟੀ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਲੋਕਾਂ ਦਾ ਤਾਂ ਕੰਮ ਹੀ ਹੈ ਬੋਲਣਾ। ਲੋਕਾਂ ਨੂੰ ਛੱਡੋ, ਤੁਸੀਂ ਇਹਨਾਂ ਦੀ ਟਰਾਈ ਕਰੋ ਆ ਕੇ ਔਰ ਇਹਨਾਂ ਦੀ ਸੁਪਰ ਕੁਆਲਿਟੀ ਹੈ, ਕੋਈ ਉਲਾਂਭਾ ਨਹੀਂ ਹੈਗਾ ਇਹਨਾਂ ਦੀ ਸ਼ਾਪ ਤੇ ਅਗੇਂਸਟ।
ਤੁਹਾਨੂੰ bikaner mishthan Bhandar ਦੀਆਂ ਮਠਿਆਈਆਂ ਕਿਹੋ ਜਿਹੀਆਂ ਲੱਗਦੀਆਂ ਨੇ?
ਦੇਖੋ ਜੀ, ਜਦੋਂ ਦਾ bikaner mishthan Bhandar ਦਸੂਹੇ ਵਿੱਚ ਆਇਆ ਹੈ ਤੇ ਉਦੋਂ ਦਾ ਸਾਡਾ ਸਵਾਦ ਵੀ ਚੇਂਜ ਹੋਇਆ। ਇਹਨਾਂ ਦਾ ਚੇਂਜ ਜਦੋਂ ਆਪਾਂ ਆਇਆ ਤੇ ਸਵਾਦ ਇਹਨਾਂ ਦਾ ਇੰਨਾ ਜ਼ਿਆਦਾ ਹੈ ਕਿ ਆਟੋਮੈਟਿਕਲੀ ਆਪਾਂ ਜੇ ਰਸਤੇ ਦੇ ਵਿੱਚ ਜਾ ਰਹੇ ਹਾਂ ਤੇ ਆਟੋਮੈਟਿਕਲੀ ਦੁਕਾਨ ਦੇ ਵਿੱਚ ਵੜਨ ਨੂੰ ਦਿਲ ਕਰਦਾ ਹੈ, ਕਿਉਂਕਿ ਇੱਕ ਤਾਂ ਸਾਡਾ ਫੈਮਿਲੀ ਬੈਕਗ੍ਰਾਉਂਡ ਹੈ, ਥੋੜਾ ਸਾ ਗੁਜਰਾਤ ਨਾਲ ਟੱਚ ਰੱਖਦਾ ਹੈ, ਜਿਨ੍ਹਾਂ ਕਰਕੇ ਇਹਨਾਂ ਦੀ ਮਠਿਆਈ ਆਪਾਂ ਪਹਿਲੇ ਵੀ ਖਾਧੀ ਹੋਈ ਹੈ। ਸਪੈਸ਼ਲੀ ਇਹਨਾਂ ਦਾ ਖੰਮਣ ਹੋ ਗਿਆ, ਜਲੇਬੀ ਫਾਫੜਾ, ਉਹ ਸਪੈਸ਼ਲ ਆਰਡਰ ਤੇ ਬਣਵਾਈ ਦੇ ਇਹਨਾਂ ਤੋਂ।
ਠੀਕ ਹੈ।
ਜੀ।
ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਇੱਥੇ ਆ ਕੇ ਤੇ ਉਹ ਮਠਿਆਈਆਂ ਖਰੀਦਣ?
ਜੀ ਬਿਲਕੁਲ, ਅਸੀਂ ਤੇ ਹਾਜੀਪੁਰ ਦੇ ਵਿੱਚ ਵੀ ਜ਼ਿਆਦਾਤਰ ਕਰਦੇ ਹਾਂ ਕਿ ਅਗਰ ਤੁਸੀਂ ਮਠਿਆਈ ਵਧੀਆ ਖਾਣੀ, ਪਹਿਲੇ ਹੋਰ ਬਹੁਤ ਸ਼ੋਪ ਸੀਗੀਆਂ, ਅਗਰ ਹੁਣ ਮਿਸ਼ਠਾਨ ਭੰਡਾਰ ਬੀਕਾਨੇਰ ਵਾਲਿਆਂ ਦੀ ਮਠਿਆਈ ਦਾ ਟੇਸਟ ਅਲੱਗ ਹੀ ਹੈ। ਇੱਕ ਵਾਰ ਟੇਸਟ ਤੁਸੀਂ ਕਰੋਗੇ ਤਾਂ ਤੁਸੀਂ ਆਟੋਮੈਟਿਕਲੀ ਦੁਬਾਰਾ ਆਓਗੇ ਜੀ।
सर, आप bikaner mishthan Bhandar से मिठाइयाँ खरीदते हैं, आपको उनकी मिठाइयाँ कैसे लगती हैं?
मैडम, इनकी मिठाई की क्वालिटी बहुत अच्छी है और फेमस है। सबसे बड़ी जो इनकी हमको जो इनका मिठाई rasmalai है, रसमाधुरी है, ये बहुत अच्छी क्वालिटी की है।
नमस्कार, मैं मनोहर राजपुरोहित bikaner mishthan Bhandar की तरफ से एवं स्टाफ की तरफ से रक्षाबंधन एवं जन्माष्टमी की देशवासियों एवं dasuya वासियों को, इलाका वासियों को ढेर सारी शुभकामनाएं एवं मंगलमय कामना करता हूं कि आप एक बार bikaner mishthan Bhandar shop पर पधार कर सेवा का मौका जरूर दें और इस त्यौहार के मौके पर शुद्ध देसी घी की मिठाई एक बार जरूर खरीदें और आपको एक बार फिर रक्षाबंधन एवं जन्माष्टमी की ढेर सारी शुभकामनाएं।